اج آپاں گل کردے آں اوہناں اگانہہ ਵਧੂ ਲੇਖਕ ਵਿਦਵਾਨ ਔਰਤਾਂ ਦੀ ਉਸ ਸਟੇਟਮੈਂਟ ਤੇ, ਜਿੱਥੇ ਉਹ ਕਹਿ ਦਿੰਦੀਆਂ ਵਾ ਕਿ ਇੱਕ ਤੇ ਕਿਸੇ ਦਾ ਮੁੰਡਾ ਜਿਹੜਾ ਵਾ ਉਹ ਖਰਾਬ ਹੁੰਦਾ, ਜਦੋਂ ਮਤਲਬ ਪੁੱਠੀ ਗਲਤ ਸੰਗਤ 'ਚ ਪੈਂਦਾ ਤੇ ਕਹਿਣਗੇ ਇਹਨੂੰ ਵਿਆਹ ਦਿਓ, ਤੇ ਉਹਦੇ ਨਾਲ ਵਿਆਹ ਕੇ ਇੱਕ ਭੋਲੀ ਭਾਲੀ, ਚਲੋ ਜਿਵੇਂ ਵੀ ਭੋਲੀ ਭਾਲੀ ਲੜਕੀ ਦੀ ਇੱਕ ਜ਼ਿੰਦਗੀ ਬਰਬਾਦ ਕਰਨ ਦਾ ਜਿਹੜਾ ਇੱਕ ਉਹ ਸਬੱਬ ਬਣ ਜਾਂਦਾ, ਤੇ ਇਹ ਗਲਤ ਗੱਲ ਆ। ਮੈਂ ਇਹਨੂੰ 90% ਜਿਹੜਾ ਉਹ ਮਤਲਬ 100% ਨਹੀਂ ਮੈਂ ਕਹਿੰਦਾ ਵੀ ਇਹ ਗਲਤ ਆ, ਪਰ 90% ਮੈਂ ਇਹ ਕਹਿੰਦਾ ਕਿ ਇਹ ਗਲਤ ਆ, 5% ਚਾਂਸ ਹੋ ਸਕਦੇ ਆ। ਕਿਵੇਂ? ਇੱਕ ਜਦੋਂ ਕੋਈ ਮੁੰਡਾ ਜਵਾਨ ਹੁੰਦਾ, ਜਿਹੜਾ ਸਾਡਾ ਸੱਭਿਆਚਾਰ ਆ, ਜੋ ਸਾਨੂੰ ਵਿਰਾਸਤ ਦੇ ਵਿੱਚ ਮਿਲਿਆ, ਉਸ ਹਿਸਾਬ ਨਾਲ ਅਸੀਂ ਸਮਾਜ ਵਿੱਚ ਵਿਚਰਨਾ ਹੁੰਦਾ, ਉਹ ਜਦੋਂ ਵੀ ਉਹ ਲੱਥਦਾ ਵਾ, ਭੈੜੀ ਸੰਗਤ 'ਚ ਪੈਂਦਾ ਜਿਹਨੂੰ ਕਹਿ ਦਿੰਦੇ ਆ, ਤੇ ਉਹਦਾ ਵਿਆਹ ਕਰਦੇ ਆ, ਤੇ ਫਿਰ ਉਹਦਾ ਕੀ ਹੁੰਦਾ ਵਾ, ਉਹਦੇ ਨਾਲ, ਔਰਤ ਦੇ ਨਾਲ ਪ੍ਰੇਮ ਪੈਂਦਾ। ਉਹ ਪ੍ਰੇਮ ਦਾ ਬੱਝਾ ਜਿਹੜਾ ਵਾ, ਉਹ ਬਾਹਰ ਯਾਰਾਂ ਦੋਸਤਾਂ ਦੇ ਵਿੱਚ ਬਹਿਣਾ ਬੰਦ ਕਰਦਾ ਤੇ ਘਰ ਵੱਲ ਧਿਆਨ ਦੇਣ ਲੱਗ ਪੈਂਦਾ। ਇੱਕ ਸਾਡੇ ਸਮਾਜ ਦੇ ਵਿੱਚ ਇੱਕ ਕਹਾਵਤ ਜਿਹੀ ਵੀ ਬਣੀ ਆ ਕਿ ਨੋਟ ਤੁੜਾਇਆ ਤੇ ਗਿਆ ਤੇ ਮੁੰਡਾ ਵਿਆਹਿਆ ਤੇ ਗਿਆ। ਉਹਦਾ ਮਤਲਬ ਇਹੀ ਹੁੰਦਾ, ਜਦੋਂ ਉਹਦਾ ਵਿਆਹ ਹੋ ਜਾਂਦਾ, ਉਹਦਾ ਆਪਣੀ ਘਰ ਵਾਲੀ ਨਾਲ, ਉਸ ਲੜਕੀ ਨਾਲ, ਉਸ ਔਰਤ ਨਾਲ ਪ੍ਰੇਮ ਹੋ ਜਾਂਦਾ ਤੇ ਉਹ ਆਪਣੇ ਘਰ ਦੇ ਵਿੱਚ ਬਿਜ਼ੀ ਹੋ ਜਾਂਦਾ, ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਂਦਾ। ਫਿਰ ਉਹਦੇ ਘਰ ਬੱਚਾ ਹੁੰਦਾ, ਬੱਚਾ ਹੁੰਦਾ, ਫਿਰ ਬੱਚੇ 'ਚ ਰੁੱਝ ਜਾਂਦਾ ਵਾ, ਫਿਰ ਉਹਦੇ ਵਾਸਤੇ ਉਹ ਉਹਦੀਆਂ ਐਫਰਟ ਲਾਉਣ ਲੱਗ ਪੈਂਦਾ, ਉਹਦੀਆਂ ਜ਼ਰੂਰਤਾਂ ਵਾਸਤੇ। ਇਸ ਤਰ੍ਹਾਂ ਕਰਕੇ ਉਹ ਬੁਰੀ ਸੰਗਤ ਤੋਂ ਬਚ ਜਾਂਦਾ। ਔਰਤ ਕਿਸੇ ਵੀ ਰੂਪ ਵਿੱਚ ਹੋਵੇ, ਮਾਂ, ਭੈਣ, ਧੀ, ਘਰ ਵਾਲੀ, ਪ੍ਰੇਮਿਕਾ, ਕਿਸੇ ਵੀ ਰੂਪ ਵਿੱਚ ਹੋਵੇ, ਉਹਦਾ ਮਰਦ ਨੂੰ ਇੱਕ ਬਹੁਤ ਵੱਡਾ ਜਿਹੜਾ ਪਿਆਰ ਦਾ ਉਹਦਾ ਹੈਗਾ ਨਾ ਇੱਕ ਸਬੱਬ, ਉਹ ਬਹੁਤ ਵੱਡਾ ਕੰਮ ਕਰਦਾ। ਮਰਦ ਕਿਸੇ ਵੀ ਕਿਸੇ ਤਰ੍ਹਾਂ ਵੀ ਹੋਵੇ, ਔਰਤ ਦਾ ਪਿਆਰ ਜਿਹੜਾ ਵਾ ਮਰਦ ਨੂੰ, ਉਹ ਇੱਕ ਭਾਵੇਂ ਜੰਗਲੀ, ਵਹਿਸ਼ੀ, ਦਰਿੰਦਾ ਕਿੱਦਾਂ ਦਾ ਵੀ ਹੋਵੇ, ਉਹਨੇ ਵੀ ਜਿੱਦਾਂ ਉਹ ਕਹਿੰਦੇ ਨਾ ਕੀਲ ਕੇ ਪਟਾਰੀ ਪਾਉਣ ਵਾਲੀ ਗੱਲ, ਔਰਤ ਦੀ ਮੁਹੱਬਤ ਜਿਹੜੀ ਆ ਉਹ ਕਰਦੀ ਆ। ਹਾਂ, ਔਰਤ ਔਰਤ ਹੋਣੀ ਚਾਹੀਦੀ ਆ। ਔਰਤ ਮੁਹੱਬਤ ਤੋਂ ਬਿਨਾਂ ਔਰਤ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਜਿਸ ਔਰਤ ਦੇ ਅੰਦਰ ਮੁਹੱਬਤ ਨਹੀਂ ਆ, ਉਹ ਔਰਤ ਹੀ ਨਹੀਂ ਮੈਂ ਉਹਨੂੰ ਗਿਣਦਾ, ਉਸ ਨੂੰ ਮੈਂ ਔਰਤ ਨਹੀਂ ਗਿਣਦਾ। ਔਰਤ ਜਿਹੜੀ ਆ, ਉਹਦੀ ਮੁਹੱਬਤ ਦੇ ਵਿੱਚ, ਉਹਦੇ ਪਿਆਰ ਦੇ ਵਿੱਚ, ਉਹਦੇ ਸਪਰਸ਼ ਦੇ ਵਿੱਚ ਜਦੋਂ ਮਰਦ ਆਉਂਦਾ ਹੈ ਤੇ ਮਰਦ ਆਪਣੀ ਔਕਾਤ, ਆਪਣੀ ਹੈਸੀਅਤ ਸਭ ਕੁਝ ਭੁੱਲ ਜਾਂਦਾ ਹੈ। ਸੋ ਔਰਤ ਦਾ ਰੋਲ ਮਰਦ ਦੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਹੈ ਕਿ ਔਰਤ ਚਾਹੇ ਤਾਂ ਉਹ ਬੁਰੇ ਤੋਂ ਬੁਰੇ, ਭੈੜੇ ਤੋਂ ਭੈੜੇ ਇਨਸਾਨ ਨੂੰ ਵੀ, ਬੰਦੇ ਨੂੰ ਵੀ ਇਨਸਾਨ ਬਣਾ ਸਕਦੀ ਤਾਕਤ ਰੱਖਦੀ ਹੈ, ਬਸ਼ਰਤ ਔਰਤ ਔਰਤ ਹੋਵੇ। ਔਰਤ ਮੁਹੱਬਤ ਤੋਂ ਬਾਅਦ ਜੋ ਹੈ, ਉਹ ਔਰਤ ਹੀ ਨਹੀਂ।